ਕਈਆਂ ਦੇ ਮੈਂ ਨਾਂ ਹੀ ਤੁਹਾਡੇ ਨਾਲ ਸਾਂਝੇ ਕਰਾਂਗਾ। ਕਾਲੀ ਆਜ਼ਾਦੀ, ਇਹ ਜੋਰਾ ਸਿੰਘ ਨਸਰਾਲੀ ਦੀ ਹੈ। ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ, ਤੇ ਇਹ ਵੀ ਜਿਹੜੇ ਹੈਗੇ ਆ ਬਲਦੀਪ ਹੋਰਾਂ ਦੀ, ਉਹ ਇਹ ਗਾਇਆ ਕਰਦੇ ਸੀ ਬਲਦੀਪ, ਮਨਜੀਤ ਮਾਨ ਹੋਰੀਂ। ਸਿਦਕ ਦੀ ਗੱਲ, ਦੋਸਤੀ ਦੇ ਪੰਧ ਤੇ ਚੱਲਣਗੇ ਕਿੰਨਾ ਪੈਰ ਹੋਰ, ਸਿਦਕ ਦੀ ਗੱਲ, ਇਹ ਰਚਨਾ ਦਰਸ਼ਨ ਖਟਕੜ ਜੀਆਂ ਦੀ ਹੈ। ਬਹੁਤ ਸਿਰੜੇ ਇਨਸਾਨ ਨੇ, ਅਜੇ ਵੀ ਇਹ ਆਪਣੀ ਕਲਮ ਜਿਹੜੀ ਹੈਗੀ ਆ ਉਹ ਚਲਾ ਰਹੇ ਨੇ ਤੇ ਸਾਡੀ ਦੁਆ ਹੈ ਕਿ ਉਹਨਾਂ ਦੀ ਉਮਰ ਲੰਬੀ ਹੋਵੇ। ਤੇਜ ਕਰ ਜਰਾ ਸੰਗਰਾਮ ਹਾਣੀਆਂ, ਮੋਗੇ ਦੇ ਸ਼ਹੀਦਾਂ ਨੂੰ ਸਮਰਪਿਤ ਹੈ। ਇਹ ਵੀ ਦਰਸ਼ਨ ਖਟਕੜ ਦੀ ਰਚਨਾ ਹੈ। ਮਸ਼ਾਲਾਂ ਬਾਲ ਕੇ ਚੱਲਣਾ, ਜਿਵੇਂ ਮਹਿੰਦਰ ਸਾਥੀ ਦੀ ਹੈ, ਮਤਲਬ ਇਸੇ ਤਰ੍ਹਾਂ ਇਸੇ ਨਾਮ ਦੇ ਉੱਤੇ ਰਚਨਾ ਅਮੋਲਕ ਜੀਆਂ ਦੀ ਵੀ ਹੈ। ਅਮੋਲਕ ਜਿਹੜੇ ਕਿ ਸਾਰੇ ਜਾਣਦੇ ਹੈ, ਦੇਸ਼ ਭਗਤ ਯਾਦਗਾਰ ਹਾਲ ਦੇ ਜਿਹੜਾ ਸਾਲਾਨਾ ਸਮਾਗਮ ਹੁੰਦਾ ਹੈ, ਉਸ ਦੇ ਮਤਲਬ ਕਰਤਾ ਧਰਤਾ ਹੈਗੇ ਆ, ਸੱਭਿਆਚਾਰਕ ਵਿੰਗ ਦੇ ਮੁਖੀ ਨੇਗੇ ਤੇ ਅੱਜ ਵੀ ਹਰ ਸਾਲ ਜਿਹੜਾ ਉੱਥੇ ਮਤਲਬ ਗਦਰੀ ਬਾਬਿਆਂ ਦੇ ਮੇਲੇ ਤੇ ਹਰ ਸਾਲ ਜਿਹੜਾ ਇੱਕ ਗੀਤ ਤਿਆਰ ਕੀਤਾ ਜਾਂਦਾ, ਜਿਹਦੇ ਵਿੱਚ ਤਕਰੀਬਨ 100 ਦੇ ਕਰੀਬ ਪਾਤਰ ਹੁੰਦੇ ਨੇਗੇ, ਉਹ ਸਾਰਾ ਉਹਨਾਂ ਦੀ ਹੀ ਬਦੌਲਤ ਹੈ, ਉਹਨਾਂ ਦੀ ਰਚਨਾ ਹੁੰਦੀ ਹੈ। ਖੁਦ ਸਾਰਾ ਉਸ ਨੂੰ ਡਾਇਰੈਕਟ ਕਰਨਾ, ਨਿਰਦੇਸ਼ਕ ਦੇ ਤੌਰ ਤੇ ਕੰਮ ਕਰਨਾ, ਉਹ ਉਹਨਾਂ ਦੀ ਰਚਨਾ ਹੈ ਮਸ਼ਾਲਾਂ ਬਾਲ ਕੇ ਚੱਲਣਾ। ਅਗਲੀ ਸੁਰਜੀਤ ਪਾਤਰ ਜੀਆਂ ਦੀ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇਹ ਵੀ ਅਕਸਰ ਜਿਹੜੀਆਂ ਸਾਹਿਤਕ ਗੋਸ਼ਟੀਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਚਰਚਾ ਦਾ ਵਿਸ਼ਾ ਰਹੀ ਹੈਗੀ ਆ ਔਰ ਬਹੁਤ ਹੀ ਮਕਬੂਲ ਰਚਨਾ ਹੈ। ਜਾਰੀ ਰੱਖਣਾ ਹੱਕਾਂ ਦੇ ਸੰਗਰਾਮ ਨੂੰ, ਬਲਦੇਵ ਮੋਹਲਾ ਜੀ ਦੀ। ਅਸੀਂ ਤੁਰੇ ਨਹੀਂ ਕਦੇ ਵੀ ਕਿਨਾਰਿਆਂ ਦੇ ਨਾਲ, ਮਰਹੂਮ ਹਰਭਜਨ ਹਲਵਾਰਵੀ ਜੀ ਦੀ ਰਚਨਾ ਹੈ। ਤੁਸੀਂ ਪਾਓ ਹੱਥ ਸ਼ਮਸ਼ੀਰਾਂ ਨੂੰ, ਬੋਗੜ ਸਿੰਘ ਦੀ ਰਚਨਾ ਹੈ, ਜਿਹੜੇ ਪਿੱਛੇ ਜਿਹੇ ਸਾਨੂੰ ਵਿਛੋੜਾ ਦੇ ਗਏ। ਕਹਿਰ ਦੀ ਰਾਤ, ਮਨਜੀਤ ਮਾਨ ਮੰਡੀ ਕਲਾਂ, ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਉਹਨਾਂ ਦੀ ਰਚਨਾ ਹੈ। ਰੱਖਣਾ ਲੋਕ ਯੁੱਧ ਨੂੰ ਜਾਰੀ, ਮੇਜਰ ਸਿੰਘ ਗਿੱਲ ਦੀ ਹੈ। ਸੂਹੀ ਰਤ ਰਘਵੀਰ ਰਾਹੀ ਦੀ ਹੈ। ਵੋਟ ਮੰਗਤਿਆਂ ਦੇ ਨਾਂ ਸੁਰਜੀਤ ਢੀਂਡਸਾ ਦੀ। ਇਨਕਲਾਬ ਜਿੰਦਾਬਾਦ ਜੁਗਰਾਜ ਧੌਲਾ ਜੀ ਦੀ, ਜਿਹਨਾਂ ਦੀ ਆਵਾਜ਼ ਦੇ ਵਿੱਚ ਅੱਜ ਵੀ ਦਮ ਹੈ, ਅੱਜ ਵੀ ਕਮਾਲ ਹੈ। ਐਡੀ ਵੱਡੀ ਉਮਰ ਉਹਨਾਂ ਦੀ ਹੋ ਗਈ, ਮਤਲਬ 8 ਦਹਾਕੇ ਜ਼ਿੰਦਗੀ ਦੇ ਉਹ ਉਹਨਾਂ ਨੂੰ ਪਾਰ ਕਰ ਗਏ ਨੇਗੇ, 8 ਦਹਾਕਿਆਂ ਨੂੰ, ਫਿਰ ਵੀ ਅੱਜ ਵੀ ਉਹ ਸਟੇਜਾਂ ਦੇ ਉੱਤੇ ਗੜਕਦੇ ਨੇ। ਅੱਜ ਵੀ ਜਿਹੜਾ ਕਿਸਾਨੀ ਅੰਦੋਲਨ ਦੀ ਸਾਰਾ ਜਿਹੜਾ ਮਤਲਬ ਡੇ ਟੂ ਡੇ ਉਹਨਾਂ ਨੇ ਬਹੁਤ ਲੰਬੀ ਰਚਨਾ ਹੈਗੀ ਆ ਤੇ ਹੋ ਸਕਦਾ ਮਤਲਬ ਕਾਫੀ ਵੱਡਾ ਕਾਰਜ ਕੀਤਾ ਉਹਨਾਂ ਨੇ। ਆਉਣ ਵਾਲੇ ਸਮੇਂ 'ਚ ਉਮੀਦ ਕਰਦਾ ਕਿ ਉਹ ਵੀ ਪਾਠਕਾਂ ਦੇ ਨਾਲ ਜਿਹੜਾ ਹੈਗਾ ਸਾਂਝਾ ਹੋਏਗਾ ਬੁੱਕ, ਕਿਤਾਬ ਦੇ ਰੂਪ ਦੇ ਵਿੱਚ।
ਡਿੱਗਾ ਟੁੱਟ ਕੇ ਜੋ ਧਰਤੀ ਤੋਂ ਵਰਿਆਮ ਸੰਧੂ ਜੀ ਦੀ ਰਚਨਾ ਹੈ। ਸਿਲਵਰ ਜੁਬਲੀ ਓਮ ਪ੍ਰਕਾਸ਼ ਸ਼ਰਮਾ ਦੀ ਹੈ। ਫਾਲਿਆਂ ਨੂੰ ਖੰਜਰਾਂ 'ਚ ਢਾਲੋ ਅਜਮੇਰ ਕਵੈਂਟਰੀ ਦੀ ਹੈ। ਦਿੱਲੀ ਨੂੰ ਸੁਰਜੀਤ ਭੱਟੀ ਦੀ। ਲੁੱਚੀ ਧਰਤੀ ਸ਼ਿਵ ਬਟਾਲਵੀ ਦੀ ਇਹ ਜਿਹੜੀ ਰਚਨਾ ਹੈ। ਯੋਧੇ ਹਰਦੀਪ ਢਿੱਲੋਂ, ਤਲਵਾਰ ਦਾ ਮੌਸਮ ਹਰਭਜਨ ਹੁੰਦਲ, ਪਿਰਥੀ ਬਾਰੇ ਸੱਜਣਾ ਵੇ ਇਹ ਬੋਲ ਹਵਾਵਾਂ, ਸੱਜਣਾ ਤੇਰੇ ਬੋਲ ਹਵਾਵਾਂ, ਸੱਜਣਾ ਵੇ ਤੇਰੇ ਬੋਲ ਹਵਾਵਾਂ ਜਸਪਾਲ ਜੱਸੀ ਜੀ ਦੀ। ਜਸਪਾਲ ਜੱਸੀ ਜੋ ਪੰਜਾਬ ਸਟੂਡੈਂਟ ਯੂਨੀਅਨ ਦੇ ਬਹੁਤ ਹੀ ਪ੍ਰਮੁੱਖ ਆਗੂਆਂ ਦੇ ਵਿੱਚੋਂ ਰਹੇ ਨੇ ਔਰ ਪ੍ਰਿਥੀਪਾਲ ਨਾਲ ਜਿਨ੍ਹਾਂ ਦੀ ਬਹੁਤ ਜ਼ਿਆਦਾ ਨੇੜਤਾ ਸੀਗੀ, ਉਹਨਾਂ ਨੇ ਪ੍ਰਿਥੀਪਾਲ ਦੀ ਜਿਹੜੀ ਹੈਗੀ ਆ, I think ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਹ ਇੱਕ ਉਹਨਾਂ ਨੂੰ ਸਮਰਪਿਤ ਕਵਿਤਾ ਲਿਖੀ ਸੀ ਉਹਨਾਂ ਨੇ। ਕਾਮਿਆਂ ਦਾ ਜਾਇਆ ਵੱਡੀ ਬਾਂਹ ਵਾਲੇ ਬਾਈ ਦੇ ਨਾਂ ਜਸਵੰਤ ਪਾਂਧੀ ਦੀ ਰਚਨਾ ਹੈ। ਇਨਕਲਾਬ ਜਿੰਦਾਬਾਦ ਜਸਵਿੰਦਰ, ਦੀਵੇ ਬਲਦੇ ਰਹਿਣਗੇ ਜਰਨੈਲ ਅਚਰਵਾਲ, ਕੋਈ ਕਿਆਮਤ ਦਰਸ਼ਨ ਦੋਸਾਂਝ, ਦੁਨੀਆ ਭਰ ਦੇ ਕਾਮਿਓ ਸਭ ਇੱਕ ਹੋ ਜਾਓ, ਲੋਕ ਮੇਰੇ ਦੇਸ਼ ਦਿਓ ਬਖਸ਼ੀਸ਼ ਧਾਲੀਵਾਲ, ਲੋਕ ਰਾਜ ਰਾਮ ਸਰੂਪ ਅਣਖੀ ਪਿੰਡ ਲੱਲੂਆਣਾ ਜ਼ਿਲ੍ਹਾ ਮਾਨਸਾ, ਇਹ ਵੀ ਇਸ ਦੁਨੀਆ ਤੇ ਨਹੀਂ ਰਹੇ। ਜੋਗਿੰਦਰ ਜਿਹੜਾ ਗੁਰਨੇ ਕਲਾਂ ਦੇ ਨਾਲ ਹੀ ਉਹਦਾ ਸਾਥ ਦਿੰਦੇ ਸੀਗੇ। ਦੁਨੀਆ ਭਰ ਦੇ ਕਾਮਿਓ ਸਭ ਇੱਕ ਹੋ ਜਾਓ, ਇਹਦਾ ਨਾਮ ਮੇਰੇ ਕੋਲ ਮਿਸ ਹੋ ਗਿਆ, ਮੈਂ ਬਾਅਦ ਦੇ ਵਿੱਚ ਨੋਟ ਕਰਵਾ ਦੇਵਾਂਗਾ। ਤੋ ਇਹ ਰਚਨਾਵਾਂ ਨੇ ਇਹਦੇ ਵਿੱਚ, ਮਤਲਬ ਇਹ ਤੋਂ ਬਿਨਾਂ ਇਹ ਤਾਂ ਮੈਂ ਕੁਛ ਦਾ ਜ਼ਿਕਰ ਕੀਤਾ ਹੈਗਾ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤੇ ਬਿਨਾਂ ਰਹਿ ਨਹੀਂ ਸਕਿਆ। ਕਈ ਜਿਹੜੇ ਹੈਗੇ ਆ ਮਤਲਬ ਲੇਖਕਾਂ ਦੀਆਂ, ਕਈ ਗੀਤਕਾਰਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ ਜਿਹੜੀਆਂ ਮਕਬੂਲ ਹੋਈਆਂ, ਸਾਰੀਆਂ ਦਾ ਜ਼ਿਕਰ ਕਰਨਾ ਸੰਭਵ ਨਹੀਂ ਸੀ। ਉਹ ਤੁਸੀਂ ਇਸ ਪੁਸਤਕ ਦੇ ਵਿੱਚੋਂ ਜਿਹੜਾ ਦੇਖ ਸਕਦੇ ਹੋ। ਵਿਦਰੋਹੀ ਬੋਲ ਨਕਸਲਬਾੜੀ ਲਹਿਰ ਦੇ ਜਿਹੜੇ ਹੈਗੇ ਆ ਦੌਰ ਦੀ ਚੋਣਵੀਂ ਜੁਝਾਰਵਾਦੀ ਪੰਜਾਬੀ ਕਵਿਤਾ, ਸੰਪਾਦਕ ਡਾ. ਮੇਘਾ ਸਿੰਘ। ਤਾਂ ਇਸ ਪੁਸਤਕ ਦੇ ਜਿਹੜਾ ਅਖੀਰ ਦੇ ਵਿੱਚ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਲੇਖਕਾਂ ਬਾਰੇ ਸੰਖੇਪ ਜਾਣਕਾਰੀ ਹੈ। ਜਿਹੜੇ ਵੀ ਲੇਖਕਾਂ ਦੀਆਂ ਰਚਨਾਵਾਂ ਨੇ ਉਹਨਾਂ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਲੇਖਕ ਕੌਣ ਸੀ, ਕਿੱਥੋਂ ਦਾ ਸੀ, ਕਿਹੜੇ ਸਮੇਂ ਦੇ ਵਿੱਚ ਹੋਇਆ, ਉਹਦਾ ਜਨਮ, ਮੌਤ, ਉਹ ਸਾਰੀ ਜਿਹੜੀ ਹੈਗੀ ਆ ਇਹਦੇ ਵਿੱਚ ਦਰਜ ਹੈ। ਤਾਂ ਜਨਮ ਦੀਆਂ ਤਰੀਕਾਂ ਬਾਰੇ ਮਤਲਬ ਕਿਉਂਕਿ ਸਾਰਿਆਂ ਬਾਰੇ ਕਲੀਅਰ ਨਹੀਂ ਸੀਗਾ, ਇਸ ਕਰਕੇ ਡਾਕਟਰ ਸਾਹਿਬ ਨੇ ਇਹਦੇ ਵਿੱਚ ਜਿਹੜੀ ਤਰਤੀਬ ਦਿੱਤੀ ਹੈਗੀ ਆ, ਜੋ ਇੰਡੈਕਸ ਬਣਾਇਆ ਹੈਗਾ, ਉਹ ਸਾਡੇ ਗੁਰਮੁਖੀ ਅੱਖਰਾਂ ਦੀ ਜਿਹੜੀ ਸਕ੍ਰਿਪਟ ਦੇ ਅਨੁਸਾਰ ਮਤਲਬ ਊੜੇ ਤੋਂ ਲੈ ਕੇ ਜਿਵੇਂ ਆਪਾਂ ੜ ਜਿਹੜੇ ਹੈਗਾ ਰਾੜੇ ਤੱਕ ਜਾਂਦੇ ਆਂਗੇ, ਇਸ ਤਰ੍ਹਾਂ ਮਤਲਬ ਇਹਨਾਂ ਨੇ ਇਹਨੂੰ ਇਸ ਰੂਪ 'ਚ ਤਰਤੀਬੱਧ ਦਿੱਤਾ ਹੈਗਾ। ਤੇ ਐਂਡ ਦੇ ਉੱਤੇ ਲੇਖਕਾਂ ਦੇ ਜੀਵਨ ਬਾਰੇ ਜਾਣਕਾਰੀ ਤੋਂ ਇਲਾਵਾ ਸਹਾਇਕ ਪੁਸਤਕ ਸੂਚੀ ਵੀ ਦਿੱਤੀ ਗਈ ਹੈ। ਉਹਦੇ ਵਿੱਚ ਕਾਵਿ ਸੰਗ੍ਰਹਿ ਹੈਗੇ ਆ। ਪਹਿਲਾਂ ਕਾਵਿ ਸੰਗ੍ਰਹਿਾਂ ਤੋਂ ਜਿਹੜੇ ਇਹ ਕਾਵਿ ਸੰਗ੍ਰਹਿ ਹੈ, ਇਹ ਤਕਰੀਬਨ 77 ਨੇ। ਫਿਰ ਮੈਗਜ਼ੀਨ ਤੇ ਪੱਤਰਕਾਵਾਂ, ਤਾਂ ਇਹਦੇ ਵਿੱਚ ਤਕਰੀਬਨ 11 ਜਿਹੜੇ ਦਿੱਤੇ ਹੋਏ ਆ: ਹੇਮਜੋਤੀ, ਸਰਦਲ, ਕਿੰਤੂ, ਰੋਹਲੇਵਾਨ, ਸਿਆੜ, ਕਿਰਤੀ ਯੁੱਗ, ਕਿਰਤੀ ਕਿੱਸਾ, ਹੋਕਾ, ਪ੍ਰਚੰਡ, ਮਸ਼ਾਲ ਤੇ ਹਰਾਵਲ ਦਸਤਾ, ਜਿਨ੍ਹਾਂ ਚੋਂ ਇਹ ਲਈਆਂ ਗਈਆਂ। 3 ਨੰਬਰ ਦੇ ਉੱਤੇ ਨਕਸਲਬਾੜੀ ਕਾਵਿ ਆਲੋਚਨਾ ਦਿੱਤੀ ਹੋਈ ਹੈ ਤੇ ਕਾਵਿ ਆਲੋਚਨਾ ਦੇ ਵਿੱਚ ਅੱਠ ਜਿਹੜੀਆਂ ਹੈਗੀਆਂ ਮਦਾਂ ਇਹਨਾਂ ਨੇ ਲਈਆਂ ਹੈਗੀਆਂ। ਇੰਦਰਜੀਤ ਕੌਰ, ਡਾਕਟਰ ਇੰਦਰਜੀਤ ਕੌਰ ਦੀ ਨਕਸਲਬਾੜੀ ਕਾਵਿ ਵਿਚਾਰਧਾਰਕ ਪ੍ਰਤੀਬੱਧਤਾ ਦੀ ਸ਼ਾਇਰੀ, ਸੰਦੀਪ ਸਿੰਘ, ਹਰੀ ਭਗਵਾਨ, ਗੁਰਇਕਬਾਲ ਸਿੰਘ, ਚਰਨਜੀਤ ਸਿੰਘ, ਜਰਨੈਲ ਸਿੰਘ, ਦਵਿੰਦਰ ਸਿੰਘ ਬੋਹਾ, ਮਨਦੀਪ, ਇਹਨਾਂ ਨੂੰ ਮਤਲਬ ਇਹਦੇ ਵਿੱਚ ਸ਼ਾਮਲ ਕੀਤਾ ਗਿਆ। ਇਹਨਾਂ ਦੇ ਰੈਫਰੈਂਸ ਦੇ ਤੌਰ ਦੇ ਉੱਤੇ ਇਹ ਲਿਸਟ ਨੋਟ ਕੀਤੀ ਗਈ ਹੈ। ਇੰਗਲਿਸ਼ ਦੇ ਵਿੱਚ ਹੈਗੀ ਆ ਸਮੰਥਾ ਬੈਨਰਜੀ, Editor, Thema Book of Naxalite Poetry, Thema, Kolkata, 1987। ਤਾਂ ਇਹ ਜਿਹੜਾ ਹੈਗਾ ਐਂਡ ਦੇ ਉੱਤੇ ਇਹ ਮਤਲਬ ਸੰਪਾਦਕ ਦੇ ਰੂਪ ਦੇ ਵਿੱਚ ਉਹਨਾਂ ਦੀ ਤੁਸੀਂ ਫੋਟੋਗ੍ਰਾਫ ਦੇਖ ਸਕਦੇ ਹੋ ਤੇ ਉਹਦੇ ਵਿੱਚ ਉਹਨਾਂ ਬਾਰੇ ਸੰਖੇਪ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ, ਜਿਹਦੇ ਵਿੱਚ ਲਿਖਿਆ ਹੈ ਕਿ ਡਾਕਟਰ ਮੇਘਾ ਸਿੰਘ ਪੱਤਰਕਾਰੀ, ਜਨਸੰਪਰਕ, ਅਧਿਆਪਨ, ਕਾਨੂੰਨ ਅਤੇ ਸਾਹਿਤਕ ਖੇਤਰ ਨਾਲ ਸੰਬੰਧਿਤ ਹੋਣ ਦੇ ਨਾਲ ਨਾਲ ਇੱਕ ਚੇਤਨ ਸਮਾਜਿਕ ਸ਼ਖਸੀਅਤ ਹੈ। ਸਿੱਖਿਆ ਵਿਭਾਗ ਪੰਜਾਬ ਵਿੱਚ ਅਧਿਆਪਨ ਕਾਰਜ ਤੋਂ ਇਲਾਵਾ ਪੰਜਾਬ ਦੇ ਸੂਚਨਾ ਤੇ ਲੋਕ ਸੰਪਰਕ ਵਿਭਾਗ ਵਿੱਚੋਂ ਜੁਆਇੰਟ ਡਾਇਰੈਕਟਰ ਵਜੋਂ ਸੇਵਾ ਨਿਭਾਉਣ ਉਪਰੰਤ ਉਹ 6 ਸਾਲ ਪੰਜਾਬੀ ਟ੍ਰਿਬਿਊਨ ਦੇ ਸਹਾਇਕ ਸੰਪਾਦਕ ਵਜੋਂ ਕਾਰਜਸ਼ੀਲ ਰਹੇ। ਪੰਜਾਬੀ ਪੱਤਰਕਾਰੀ ਸੰਬੰਧੀ ਨੌ ਪੁਸਤਕਾਂ ਤੇ ਦੋ ਮੌਲਿਕ ਕਾਵਿ ਸੰਗ੍ਰਹਿਾਂ ਤੋਂ ਇਲਾਵਾ ਉਹ ਕਾਨੂੰਨ ਨਾਲ ਸੰਬੰਧਿਤ ਦੋ ਪੁਸਤਕਾਂ ਵੀ ਪਾਠਕਾਂ ਦੇ ਸਨਮੁਖ ਕਰ ਚੁੱਕੇ ਹਨ। ਸਮੇਂ-ਸਮੇਂ ਵਿਦਿਆਰਥੀਆਂ ਤੇ ਮੁਲਾਜ਼ਮ ਲਹਿਰਾਂ ਦੇ ਮੋਹਰੀ ਕਾਰਕੁਨ ਰਹਿਣ ਅਤੇ ਲੋਕ ਪੱਖੀ ਬੇਬਾਕ ਵਿਚਾਰਾਂ ਦੇ ਧਾਰਨੀ ਹੋਣ ਕਾਰਨ ਉਹਨਾਂ ਨੂੰ ਕਈ ਵਾਰ ਸਮੇਂ ਦੇ ਹਾਕਮਾਂ ਦੀ ਬੇਰੁਖੀ ਦਾ ਸ਼ਿਕਾਰ ਹੋਣ ਦੇ ਨਾਲ-ਨਾਲ ਜੇਲ੍ਹ ਯਾਤਰਾ ਵੀ ਕਰਨੀ ਪਈ ਹੈ। ਅੱਜ ਕੱਲ੍ਹ ਉਹ ਲੋਕ ਪੱਖੀ ਪੱਤਰਕਾਰੀ ਅਤੇ ਵਕਾਲਤ ਕਰਨ ਦੇ ਨਾਲ-ਨਾਲ ਸਮਾਜਿਕ, ਸਾਹਿਤਕ ਤੇ ਜਨਤਕ ਕਾਰਜਾਂ ਵਿੱਚ ਵੀ ਮਸਰੂਫ ਹਨ। ਇਹ ਪ੍ਰਕਾਸ਼ਕ ਵੱਲੋਂ ਨੋਟ ਦਿੱਤਾ ਗਿਆ ਉਹਨਾਂ ਬਾਰੇ। ਤਾਂ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਹੋਰ ਇਹਦੇ ਬਾਰੇ ਗੱਲ ਦੱਸ ਦਿਆਂ ਕਿ ਡਾਕਟਰ ਮੇਘਾ ਸਿੰਘ ਮਤਲਬ ਉਸ ਧਰਤੀ ਦੇ ਜੰਮਪਲ ਨੇ ਜਿਹੜੀ ਕਿਸੇ ਸਮੇਂ ਬਰਨਾਲਾ ਇਲਾਕਾ ਨਕਸਲਬਾੜੀ ਲਹਿਰ ਦਾ ਗੜ੍ਹ ਰਿਹਾ ਹੈ। ਦਾਨਗੜ੍ਹ ਇਹਨਾਂ ਦਾ ਪਿੰਡ ਹੈਗਾ, ਉੱਥੇ ਨੂੰ ਬਿਲੋਂਗ ਕਰਦੇ ਨੇ। ਬਹੁਤ ਹੀ ਨੇਕ ਇਨਸਾਨ ਹੈਗੇ ਆ। ਤੇ ਜਿਹੜੀਆਂ ਕਿਤਾਬਾਂ ਦਾ ਮੈਂ ਜ਼ਿਕਰ ਕੀਤਾ ਹੈਗਾ, ਉਹਨਾਂ ਦੇ ਵਿੱਚੋਂ ਕੁਝ ਕੁ ਜ਼ਰੂਰ ਮੈਂ ਤੁਹਾਡੇ ਨਾਲ ਸੰਖੇਪ ਦੇ ਤੌਰ ਦੇ ਉੱਤੇ ਉਹਨਾਂ ਦੇ ਟਾਈਟਲ ਤੁਹਾਡੇ ਨਾਲ ਸਾਂਝੇ ਕਰ ਰਿਹਾ। ਨਕਸਲਬਾੜੀ ਲਹਿਰ ਅਤੇ ਖੱਬੇ ਪੱਖੀ ਪੰਜਾਬੀ ਪੱਤਰਕਾਰੀ, ਇਹ ਇਹਨਾਂ ਦੀ 2022 ਦੇ ਵਿੱਚ ਆਈ ਹੋਈ ਪੁਸਤਕ ਹੈ। ਇਹਦੇ ਉੱਤੇ ਮੈਨੂੰ ਪੇਪਰ ਪੜ੍ਹਨ ਦਾ ਸੁਭਾਗ ਵੀ ਮਿਲਿਆ ਸੀ। ਜਿਵੇਂ ਮਤਲਬ ਖੱਬੇ ਪੱਖੀ ਪੱਤਰਕਾਰੀ ਨਾਲ ਸੰਬੰਧਿਤ ਸਾਰੇ ਮੈਗਜ਼ੀਨਾਂ ਦੀ ਲਿਸਟ, ਇਹ ਵੀ ਇੱਕ ਰੈਫਰੈਂਸ ਬੁੱਕ ਹੀ ਹੈ। ਤੁਹਾਨੂੰ ਪੁਰਾਣੇ ਕਿਹੜੇ-ਕਿਹੜੇ ਮੈਗਜ਼ੀਨ, ਕਿਹੜੇ-ਕਿਹੜੇ ਪੇਪਰ, ਪਰਚੇ ਕੌਣ ਕੱਢਦੇ ਰਹੇ, ਉਹਨਾਂ ਦੇ ਕੌਣ ਸੰਪਾਦਕ ਸੀਗਾ, ਉਹ ਕਿੰਨਾ ਚਿਰ ਚੱਲਦੇ ਰਹੇ, ਕਦੋਂ ਸਰਕਾਰ ਦਾ ਉਹਦੇ ਪ੍ਰਤੀ ਕੀ ਪ੍ਰਤੀਕਰਮ ਰਿਹਾ, ਇਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਗਿਆ। ਇਹ ਵੀ ਜਿਹੜੇ ਵੀ ਅੱਜ ਸੰਘਰਸ਼ੀਲ ਸੱਜਣ ਹੈਗੇ ਆ ਜਾਂ ਜਿਹੜੇ ਤਬਦੀਲੀ ਚਾਹੁੰਦੇ ਨੇਗੇ, ਉਹਨਾਂ ਨੂੰ ਜ਼ਰੂਰ ਇਹ ਬਹੁਤ ਵਡਮੁੱਲੀ ਜਾਣਕਾਰੀ ਇਹਦੇ ਵਿੱਚ ਦਰਜ ਹੈਗੀ ਹੈ। ਇਤਿਹਾਸ ਦੇ ਵਿੱਚ ਜੇ ਕੋਈ ਰੁਚੀ ਰੱਖਣ ਵਾਲਾ, ਉਹਨਾਂ ਲਈ ਵੀ ਇਹ ਇੱਕ ਰੈਫਰੈਂਸ ਬੁੱਕ ਹੈਗੀ ਹੈ। ਇਸੇ ਤਰ੍ਹਾਂ ਹੀ ਸਮਕਾਲੀ ਮਸਲੇ ਉਹਨਾਂ ਦੀ 2011 ਦੇ ਵਿੱਚ ਆਈ ਸੀਗੀ। ਸਮਕਾਲੀ ਦ੍ਰਿਸ਼ਟੀਕੋਣ 2012 ਦੇ ਵਿੱਚ ਆਈ ਹੈਗੀ ਹੈ। ਇਸੇ ਤਰ੍ਹਾਂ ਸਮਕਾਲੀ ਸਰੋਕਾਰ 2013 ਚ ਆਈ ਹੈ। ਸਮਕਾਲੀ ਪੰਜਾਬ 2016-17 ਦੇ ਵਿੱਚ ਆਈ, ਸਮਕਾਲੀ ਪੰਜਾਬ। ਤਾਂ ਇਹ ਪੁਸਤਕਾਂ ਖੈਰ ਮੇਰੇ ਕੋਲ ਉਪਲਬਧ ਸੀਗੀਆਂ, ਬਾਕੀ ਦੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ ਜ਼ਿਕਰ ਇਹਦੇ ਵਿੱਚ ਆ ਚੁੱਕਿਆ, ਜਾਂ ਜਿਹੜੀ ਇਹ ਵਿਦਰੋਹੀ ਬੋਲ ਹੈਗੀ ਆ, ਇਸ ਪੁਸਤਕ ਦੇ ਸ਼ੁਰੂ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਲਿਸਟ ਦਿੱਤੀ ਗਈ ਆ, ਤੁਸੀਂ ਉੱਥੋਂ ਵੀ ਚੈੱਕ ਕਰ ਸਕਦੇ ਹੋ। ਸੋ ਇਸ ਕਰਕੇ ਮੈਂ ਇੱਥੇ ਇਸ ਨੋਟ ਦੇ ਨਾਲ ਅੱਜ ਦੀ ਵੀਡੀਓ ਸਮਾਪਤ ਕਰਨ ਜਾ ਰਿਹਾ ਕਿ ਪੱਤਰਕਾਰੀ ਦੇ ਖੇਤਰ ਦੇ ਵਿੱਚ ਕੁਝ ਉਹ ਪੱਤਰਕਾਰ ਵੀ ਹੈ ਜਿਹੜੇ ਸਥਾਪਤੀ ਦੇ ਵੱਲੋਂ ਸੁੱਟੀਆਂ ਹੋਈਆਂ ਬੁਰਕੀਆਂ ਦੇ ਬਦਲੇ ਲੋਕਾਂ ਦੇ ਖਿਲਾਫ ਆਪਣਾ ਰੋਲ ਅਦਾ ਕਰਦੇ ਨੇ, ਜਿਹੜੇ ਆਪਣੇ ਕੈਰੀਅਰ ਨੂੰ, ਆਪਣੀ ਜਿਹੜੀ ਨਿੱਜ ਨੂੰ ਮਤਲਬ ਵਧਾਵਾ ਦੇਣ ਵਾਸਤੇ, ਆਪਣੀ ਖੁਦਗਰਜ਼ੀ ਨੂੰ ਪੂਰਾ ਕਰਨ ਵਾਸਤੇ ਚੰਦ ਟੁਕੜਿਆਂ ਬਦਲੇ ਉਹ ਇਸ ਸਥਾਪਤੀ ਦੇ ਜਿਹੜੇ ਹੈਗੇ ਆ ਅੱਗੇ ਹਥਿਆਰ ਸੁੱਟ ਜਾਂਦੇ ਨੇ। ਹਥਿਆਰ ਹੀ ਨਹੀਂ ਸੁੱਟਦੇ, ਬਲਕਿ ਉਹਨਾਂ ਦੇ ਹੱਥਾਂ ਵਿੱਚ ਖੇਡਣਾ ਸ਼ੁਰੂ ਕਰ ਦਿੰਦੇ ਨੇਗੇ। ਮੇਘਾ ਸਿੰਘ, ਡਾਕਟਰ ਮੇਘਾ ਸਿੰਘ ਉਹਨਾਂ ਚੋਂ ਨਹੀਂ, ਇਹ ਉਹਨਾਂ ਜੁਗਨੂਆਂ ਦੇ ਵਿੱਚੋਂ ਹੈ ਜਿਹੜੇ ਦੂਸਰੇ ਨੂੰ ਰੋਸ਼ਨੀ ਦੇਣ ਦਾ ਯਤਨ ਕਰਦੇ ਨੇ। ਔਰ ਮੈਨੂੰ ਉਮੀਦ ਹੈਗੀ ਆ ਕਿ ਪਾਠਕ ਜਾਂ ਖਾਸ ਕਰਕੇ ਜਿਹੜੇ ਵੀ ਇਸ ਨਿਜ਼ਾਮ ਨੂੰ ਕਹਿੰਦੇ ਨੇ ਕਿ ਇੱਥੇ ਸਭ ਕੁਝ ਅੱਛਾ ਨਹੀਂ ਹੈ, ਇਹ ਬਦਲਣਾ ਚਾਹੀਦਾ ਹੈ, ਉਹਨਾਂ ਲਈ ਇਹ ਪੁਸਤਕ ਇਹ ਬਹੁਤ ਹੀ ਇੱਕ ਪ੍ਰੇਰਨਾਦਾਇਕ ਸਾਬਤ ਹੋਏਗੀ। ਤੇ ਖਾਸ ਕਰਕੇ ਅਜਮੇਰ ਅਕਲੀਆ ਵਰਗੇ, ਸੱਜਣ ਹੈਗੇ ਆ, ਅਮੋਲਕ ਸਿੰਘ ਵਰਗੇ, ਜਿਹੜੇ ਲੰਬੇ ਸਮੇਂ ਤੋਂ ਤਕਰੀਬਨ 4-5 ਦਹਾਕਿਆਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਇੱਕ ਵਿਦਰੋਹੀ ਬੋਲਾਂ ਦੀ ਆਵਾਜ਼ ਆਪਣੇ ਗਲੇ ਦੇ ਵਿੱਚੋਂ ਲੋਕਾਂ ਦੇ ਸਨਮੁਖ, ਲੋਕਾਂ ਦੇ ਨਾਲ ਸਾਂਝੀ ਕਰ ਰਹੇ ਨੇ, ਤੇ ਉਹਨਾਂ ਲਈ ਵੀ ਇਹ ਇੱਕ ਰੈਫਰੈਂਸ ਬੁੱਕ ਹੈ, ਕਿਉਂਕਿ ਸਾਰੇ ਦੇ ਸਾਰੇ ਜਿਹੜੇ ਮਹੱਤਵਪੂਰਨ ਗੀਤ ਇੱਕੋ ਪੁਸਤਕ ਦੇ ਵਿੱਚ ਉਹਨਾਂ ਨੂੰ ਮਿਲ ਸਕਦੇ ਨੇ। ਕਿਸੇ ਵੀ ਸਮੇਂ ਉਹ ਇਸ ਨੂੰ, ਕਿਤਾਬ ਨੂੰ ਰੈਫਰੈਂਸ ਬੁੱਕ ਦੇ ਤੌਰ ਤੇ ਯੂਜ਼ ਕਰ ਸਕਦੇ ਨੇ ਕਿ ਉਹਨਾਂ ਲਈ ਬੇਹੱਦ ਜ਼ਰੂਰਤ ਹੁੰਦੀ ਹੈ, ਜਿਹੜੇ ਗਾਉਂਦੇ ਹੈ ਸਟੇਜਾਂ ਦੇ ਉੱਤੇ ਤੇ ਜਿਨ੍ਹਾਂ ਦੇ ਵਿੱਚ ਕੁਦਰਤੀ ਤੌਰ ਤੇ ਮਤਲਬ ਇੱਕ ਟੈਲੈਂਟ ਹੈ, ਉਹਨਾਂ ਨੂੰ ਇੱਕ ਗਲੇ ਦੀ ਜਿਹੜੀ ਹੈਗੀ ਆ ਖਾਸ ਸੁਰ ਮਿਲੀ ਹੋਈ ਹੈਗੀ ਆ, ਅਤੇ ਉਹਨਾਂ ਲਈ ਪਰ ਇਹ ਜਿਹੜੀ ਬੁੱਕ ਹੈਗੀ ਆ ਇੱਕ ਰੈਡੀ ਰੈਕਨਰ ਦੀ ਤਰ੍ਹਾਂ, ਰੈਡੀਮੇਡ ਜਿਹੜਾ ਰੈਫਰੈਂਸ ਬੁੱਕ ਦੀ ਤਰ੍ਹਾਂ ਕੰਮ ਕਰੇਗੀ। ਮਤਲਬ ਉਮੀਦ ਹੈ ਇਸ ਕਿਤਾਬ ਨੂੰ ਤੁਸੀਂ ਪੂਰਾ ਹੰਗਾਰਾ ਦਿਓਗੇ ਤੇ ਇਹ ਕਿਤਾਬ ਜਿਹੜੀ ਹੈਗੀ ਆ ਮਤਲਬ ਹਰ ਲਾਇਬ੍ਰੇਰੀ ਦੇ ਵਿੱਚ, ਆਪਣੀ ਨਿੱਜੀ ਲਾਇਬ੍ਰੇਰੀ ਦੇ ਵਿੱਚ ਰੱਖੋਗੇ। ਧੰਨਵਾਦ, ਸ਼ੁਕਰੀਆ।